ਸ਼ੈਤਾਨੀ ਦੀ। ਦਿਨ ਕਲਯੁਗ ਦੇ ਮਾੜੇ, ਵਧ ਗਈ ਕਾਰ ਸ਼ੈਤਾਨੀ ਦੀ।
ਟੰਗਦੀ ਬਾਂਹ ਤੇ ਬਾਂਹ ਦੀ ਟੰਗੇ, ਸੁਰ ਤੋਂ ਬਾਹਰ ਪਾੜਦੇ ਸੰਘੇ, ਕਹਿਣ ਦੇ ਗਾਣਾ ਗਾਉਂਦੇ ਐ। ਪਿੰਡੋਂ ਸ਼ਹਿਰੋਂ ਲੱਭ ਕੇ ਨਾਲ ਦੀ ਕੁੜੀ ਲਿਆਉਂਦੇ ਐ।
ਚਾਨਣ ਸੁਣਨਾ ਚਾਨਣ ਤਾਲਾ, ਆਖਣ ਜੋੜੀ ਬੜੀ ਕਮਾਲ ਐ। ਝਾਕਾ ਲਵੇ ਪਨੀਰੀ ਹੁਣ ਦੀ, ਇਹ ਕੋਈ ਗੀਤ ਗੂਤ ਨੀ ਸੁਣਦੀ, ਵੇਖੇ ਝਲਕ ਜਨਾਨੀ ਦੀ।
ਦਿਨ
ਕਲਯੁਗ ਦੇ ਮਾੜੇ, ਵਧ ਗਈ ਕਾਰ ਸ਼ੈਤਾਨੀ ਦੀ। ਦਿਨ ਕਲਯੁਗ ਦੇ ਮਾੜੇ, ਵਧ ਗਈ ਕਾਰ ਸ਼ੈਤਾਨੀ ਦੀ।
ਆ ਜੋ ਪੜ੍ਹਨ ਕਾਲਜੀ ਕੁੜੀਆਂ, ਬਹੁਤੀਆਂ ਗਲਤ ਕੰਮਾਂ ਵਿੱਚ ਰੁੜੀਆਂ। ਸਰੋਤਿਓ, ਜਮਾਂ ਭੁਲਾਤੀ ਜੱਗ ਦੀ, ਮੂੰਹੋਂ ਬੋਲਦਿਆਂ ਸੰਗ ਲੱਗਦੀ, ਟੱਪੀਆਂ ਲਾਲ ਲਕੀਰਾਂ ਨੂੰ। ਦਸੀਏ ਬੋਲ ਅਸੀਂ ਕੀ ਸੋਨੂੰ, ਸਮਝੋ ਗੁਪਤ ਨਜ਼ੀਰਾਂ ਨੂੰ।
ਜਿਤਨੇ ਬਿਗ ਸਿਟੀ ਵਿੱਚ ਹੋਟਲ, ਨੰਗੇ ਨਾਚ ਨਚਾਉਂਦੇ ਟੋਟਲ। ਜਿੰਨੇ ਧਨਾਢ ਅਮੀਰ ਵਪਾਰੀ, ਸਭ ਦੀ ਮੱਤ ਕਾਮ ਨੇ ਮਾਰੀ, ਛੱਡ ਗਏ ਗੱਲ ਇਨਸਾਨੀ ਦੀ।
ਦਿਨ
ਕਲਯੁਗ ਦੇ ਮਾੜੇ, ਵਧ ਗਈ ਕਾਰ ਸ਼ੈਤਾਨੀ ਦੀ। ਦਿਨ ਕਲਯੁਗ ਦੇ ਮਾੜੇ, ਵਧ ਗਈ ਕਾਰ ਸ਼ੈਤਾਨੀ ਦੀ।
ਵਧ ਗਏ ਨਸ਼ੇ ਗਿਣੇ ਨਾ ਜਾਂਦੇ, ਗੱਭਰੂ ਬੁੱਢੜੇ ਅਧਖੜ ਖਾਂਦੇ। ਸਿਗਰਟ, ਬੀੜੀ, ਸੁਲਫਾ, ਗਾਂਜਾ, ਕੁਝ ਨਾ ਛੱਡਦੇ ਫੇਰਨ ਮਾਂਜਾ, ਮੂੰਹ ਵਿੱਚ ਰੱਖਦੇ ਜਰਦਿਆਂ ਨੂੰ। ਗੋਲੀਆਂ ਖਾ ਗਲੀਆਂ ਵਿੱਚ ਡਿੱਗਦੇ, ਮਸਾਂ ਬਚਾਉਂਦੇ ਮਰਦਿਆਂ ਨੂੰ।
ਡੈਜ਼ੀਪਾਮ ਗੋਲੀਆਂ ਖਾਂਦੇ, ਬਿਲਕੁਲ ਕੈਮ ਕੂਲ ਹੋ ਜਾਂਦੇ। ਫੈਂਸੀ ਡਰਿਲ ਪੀਣ ਜੋ ਦਵਾਈ, ਸਮਝੋ ਮੌਤ ਆਈ ਕੇ ਆਈ, ਵਾਯੂ ਤੇਜ਼ ਤੂਫਾਨੀ ਦੀ।
ਦਿਨ
ਕਲਯੁਗ ਦੇ ਮਾੜੇ, ਵਧ ਗਈ ਕਾਰ ਸ਼ੈਤਾਨੀ ਦੀ। ਦਿਨ ਕਲਯੁਗ ਦੇ ਮਾੜੇ, ਵਧ ਗਈ ਕਾਰ ਸ਼ੈਤਾਨੀ ਦੀ।
ਲਾਉਣ ਜੋ ਨੈਰੋਫੀਨ ਦੇ ਟੀਕੇ, ਉਨਕੋ ਕੁਝ ਚਿਰ ਮੌਤ ਉਡੀਕੇ। ਜਿਹੜੀ ਨਾੜ 'ਚ ਲੱਗੇ ਇੰਜੈਕਸ਼ਨ, ਹੋ ਜਾਏ ਬੰਦ ਉਸ ਦਾ ਐਕਸ਼ਨ, ਨਾੜਾਂ ਸੁੱਕਣ ਸਰੀਰ ਦੀਆਂ। ਮਾਂ ਪਿਓ ਰੋਣ, ਜਨਾਨੀ ਪਿੱਟਦੀ, ਘੜੀਆਂ ਆਉਣ ਅਖੀਰ ਦੀਆਂ।
ਸਾਡੀ ਸੁਣ ਲਓ ਵੀਰ ਭਰਾਵੋ, ਐਸੇ ਨਸ਼ਿਆਂ ਤੋਂ ਸਹੁੰ ਪਾਵੋ। ਮੰਗਣ ਹੋਰ ਖਾਣ ਨੂੰ ਜਿਹੜੇ ਉਹਨਾਂ ਮੂੰਹ ਤੇ ਜੜੋ ਚਪੇੜੇ, ਜਿਉਂ ਸੱਟ ਵੱਜਦੀ ਗਾਨੀ ਦੀ।
ਦਿਨ ਕਲਯੁਗ ਦੇ ਮਾੜੇ, ਵਧ ਗਈ ਕਾਰ ਸ਼ੈਤਾਨੀ ਦੀ। ਦਿਨ ਕਲਯੁਗ ਦੇ ਮਾੜੇ, ਵਧ ਗਈ ਕਾਰ ਸ਼ੈਤਾਨੀ ਦੀ। ਮੁੰਡੇ ਕੁੜੀਆਂ ਕਰਦੇ ਐਸ਼ਨ, ਚੱਲ ਪਏ ਭਾਂਤ ਭਾਂਤ ਦੇ ਫੈਸ਼ਨ। ਬਿਊਟੀ ਪਾਰਲਰਾਂ ਵਿੱਚ ਜਾ ਕੇ ਕੁੜੀਆਂ ਆਵਣ ਕੇਸ ਕਟਾ ਕੇ, ਝਾਲਰ ਲਮਕੇ ਮੱਥਿਆਂ ਤੇ। ਅੱਖੀਂ ਸ਼ਹਿਰ 'ਚ ਜਾ ਕੇ ਵੇਖੋ ਜੇ ਵਿਸ਼ਵਾਸ ਨੀ ਇਕੱਠਿਆਂ ਤੇ।
ਐਸੇ ਸੂਟ ਸਿਆਉਂਦੇ ਟੇਲਰ, ਲੱਗ ਜੇ ਫਿਲਮ ਦਾ ਦਿਸਣ ਟ੍ਰੇਲਰ। ਲੱਗਣ ਨਾ ਸਿਆਣਿਆਂ ਨੂੰ ਚੰਗੀਆਂ, 1/3 ਛਾਤੀਆਂ ਨੰਗੀਆਂ, ਕਰਦੇ ਰੀਸ ਕਰਾਨੀ ਦੀ। ਦਿਨ ਕਲਯੁਗ ਦੇ ਮਾੜੇ, ਵਧ ਗਈ ਕਾਰ ਸ਼ੈਤਾਨੀ ਦੀ। ਦਿਨ ਕਲਯੁਗ ਦੇ ਮਾੜੇ, ਵਧ ਗਈ ਕਾਰ ਸ਼ੈਤਾਨੀ ਦੀ।
ਇੱਕ ਕੰਨ 'ਚ ਪੈਣ ਲੈ ਮੁੰਦੇ, ਜਿਵੇਂ ਨਚਾਰ ਸੀ ਪਹਿਲਾਂ ਹੁੰਦੇ। ਲੱਗੀ ਜੀਨ ਚੜ੍ਹਾ ਲਈਆ ਹੈ, ਲੜਕਾ ਕੇ ਲੜਕੀ ਪੋਰਾ ਸਮਝ ਨਾ ਰਹੀਆ।
ਪੋਰਾ ਪਰਨਾ ਮੰਨਦੇ ਹਾਨੀ, ਮਰਦੋ ਬਣਨਾ ਚਾਹੁਣ ਜਨਾਨੀ। ਤੁਰਦੇ ਤੋਰ ਲਿਆਂਦੇ ਲੋਹੜੇ, ਮਾਰਨ ਕੁੜੀਆਂ ਵਾਂਗ ਮਰੋੜੇ, ਗੋਗਲ ਪੈਣ ਜਪਾਨੀ ਦੀ। ਦਿਨ ਕਲਯੁਗ ਦੇ ਮਾੜੇ, ਵਧ ਗਈ ਕਾਰ ਸ਼ੈਤਾਨੀ ਦੀ। ਦਿਨ ਕਲਯੁਗ ਦੇ ਮਾੜੇ, ਵਧ ਗਈ ਕਾਰ ਸ਼ੈਤਾਨੀ ਦੀ।
ਕਲੂ ਕਾਲ ਨੇ ਡੋਬੀ ਬਾਬੂ, ਦੁਨੀਆ ਹੋ ਗਈ ਲੋਭੀ। ਜੀ ਤੋਂ ਬਿਨਾਂ ਨਾ ਬਚਦੇ ਬਿੰਦਣ, ਚੇਲੇ ਗੁਰੂ ਪੀਰ ਨੂੰ ਨਿੰਦਣ, ਮਿੱਤਰ ਦਗਾ ਕਮਾਉਂਦੇ ਆਂ।
ਹੋ ਗਿਆ ਰੱਬ ਵੀ ਇਹੋ ਜਿਹੀਆਂ ਨਿੱਜਤਾਂ, ਆਂਦਾ ਯਾਰ ਯਾਰ ਤੇ ਤਿਜਤਾਂ। ਬਣ ਕੇ ਨਰਕਾਂ ਦੇ ਅਧਿਕਾਰੀ, ਤੱਕ ਕੇ ਮਿੱਤਰ ਯਾਰ ਦੀ ਨਾਰੀ, ਧੀ ਤੇ ਭੈਣ ਬਗਾਨੀ ਦੀ।
ਦਿਨ ਕਲਯੁਗ ਦੇ ਮਾੜੇ, ਵਧ ਗਈ ਕਾਰ ਸ਼ੈਤਾਨੀ ਦੀ। ਦਿਨ ਕਲਯੁਗ ਦੇ ਮਾੜੇ, ਵਧ ਗਈ ਕਾਰ ਸ਼ੈਤਾਨੀ ਦੀ। ਦਿਨ ਕਲਯੁਗ ਦੇ ਮਾੜੇ, ਵਧ ਗਈ ਕਾਰ ਸ਼ੈਤਾਨੀ ਦੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।